ਸਤਿ ਸ਼੍ਰੀ ਅਕਾਲ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਸੁਣਿਆ ਹੋਣਾ ਜਥੇਬੰਦੀਆਂ ਵੱਲੋਂ ਤਕਰੀਬਨ ਰੋਜ਼ ਬਿਆਨ ਆ ਰਹੇ ਨੇ, ਉਗਰਾਹਾਂ ਜਥੇਬੰਦੀ ਵੱਲੋਂ ਵੀ ਤੇ ਹੋਰ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਵੇਂ ਹੁਣ ਸਰਕਾਰ ਨੇ ਟੋਲ ਪਲਾਜ਼ੇ ਚਾਲੂ ਕੀਤੇ ਆ, ਉਹਨਾਂ ਤੇ ਵੀਹ ਵੀਹ ਪੱਚੀ ਪੱਚੀ ਰੁਪਏ, ਤਕਰੀਬਨ ਤੀਹ ਤੀਹ ਰੁਪਏ ਵਧਾ ਕੇ ਲਿਸਟਾਂ ਲਾਈਆਂ। ਸੋ ਸਾਡੀ ਪੰਜਾਬ ਸਰਕਾਰ ਨੂੰ ਇਹ ਹਦਾਇਤ ਸੀਗੀ ਕਿ ਜਿਹੜੇ ਰੇਟ ਨੇ ਜੋ ਪੁਰਾਣੇ ਚੱਲ ਰਹੇ ਸੀਗੇ ਉਹ ਰੇਟ ਹੀ ਰਹਿਣਗੇ, ਇਹਨਾਂ ਨੂੰ ਵਧਾਇਆ ਨਾ ਜਾਵੇ, ਇਹਨਾਂ ਨੂੰ ਉਸੇ ਰੇਟਾਂ ਤੇ ਚਲਾਇਆ ਜਾਵੇ। ਪਰੰਤੂ ਹਲੇ ਸਰਕਾਰ ਨੇ ਮੰਨੀ ਨਹੀਂ ਮੰਨੀ ਨਹੀਂ ਸੀਗੀ ਗੱਲ, ਰੇਟ ਨਵੇਂ ਲਾਤੇ ਸੀਗੇ। ਸੋ ਹੁਣ ਜਥੇਬੰਦੀਆਂ ਨੇ ਫੈਸਲਾ ਕੀਤਾ ਸੀਗਾ ਕਿ ਜਦੋਂ ਤੱਕ ਪੁਰਾਣੇ ਰੇਟ ਲਿਸਟਾਂ ਨਹੀਂ ਲਾਉਂਦੇ, ਉਹਨਾਂ ਰੇਟਾਂ 'ਚ ਪੈਸੇ ਨਹੀਂ ਲੈਂਦੇ, ਉਦੋਂ ਤੱਕ ਟੋਲ ਪਲਾਜ਼ੇ ਖੋਲ੍ਹੇ ਨਹੀਂ ਜਾਣਗੇ। ਸੋ ਉਸੇ ਕਰਕੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਟੋਲ ਪਲਾਜ਼ੇ ਆ ਉਹ ਤਕਰੀਬਨ ਦੁਬਾਰਾ ਬੰਦ ਕਰ ਦਿੱਤੇ ਗਏ।
ਕਿੰਨਾ ਸਮਾਂ ਹੋਰ ਲੱਗ ਸਕਦਾ ਤੁਹਾਨੂੰ ਲੱਗਦਾ ਵੀ ਟੋਲ ਬੰਦ
ਇਹ ਤਾਂ ਜੀ ਹੁਣ ਸਰਕਾਰ ਤੇ ਡਿਪੈਂਡ ਆ, ਇਹ ਤਾਂ ਹੁਣ ਸਰਕਾਰ ਤੇ ਡਿਪੈਂਡ ਆ ਵੀ ਉਹ ਅੱਜ ਖੋਲ੍ਹ ਦੇਵੇ ਤਾਂ ਕੱਲ੍ਹ ਨੂੰ ਚੱਲ ਜਾਣਗੇ। ਜਦੋਂ ਵੀ ਉਹ ਰੇਟ ਘਟਾਉਣਗੇ ਟੋਲ ਪਲਾਜ਼ੇ ਚੱਲ ਜਾਣਗੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਕਿਸਾਨਾਂ ਨੇ ਵੀ ਮੋਦੀ ਮੋਦੀ ਢਾਹ ਲਿਆ, ਸਟੇਟ ਸਰਕਾਰ ਦਾ ਤਾਂ ਚੀਕਾਂ ਹੀ ਮਰਾ ਦੇਣੀ, ਆਪਾਂ ਨੇ ਵੋਟਾਂ ਲੈਣੇ ਆ।
खोल दिए गए थे?
पहले तो सर प्लाजा चल गए थे दिन में कल साढ़े ग्यारह से बारह बजे के बीच में, लेकिन देर रात्रि किसान आए और उन्होंने नाके बंद करा दिया।
हम्म। कौन कौन सी जथेबंदी से किसान आए?
जत्थेबंदी का सर मैंने को पता नहीं, लेकिन किसान थे उनमें जितने भी थे।
क्या मांग की उन्होंने जो आपने वो आपने बंद किए?
उनकी रेट की थी, लेकिन हमारे तो रेट रिवाइज हुए नहीं, हमारे तो सिर्फ पाँच रुपये रेट बढ़ा। कुछ प्रॉब्लम हमारी तरफ से तो है नहीं इसमें।
हम्म। पहले कितना रेट था, जो इजाफा हुआ पाँच रुपए का, वो कितना किए गया किस किस?
सिर्फ पाँच रुपये का एम ए वी गाड़ियों में हुआ, कमर्शियल गाड़ियों में पाँच रुपये।
हम्म। तो उससे पहले टोटल रेट क्या था एक साइड का?
एक सौ सत्तर रुपये था
जी।
ट्रक का, अब एक सौ पचहत्तर हो गया।
अच्छा जी। और नॉर्मल जो पर्सनल व्हीकल्स थे उनका कितना था?
उनका पचास रुपये था सर पहले, अब पचास रुपये है।
अप डाउन का?
अप डाउन का एक सौ तीस रुपये।